ਕਿਉਂ ਲੈਣ ਆਇਆ ਮੈਂ ਤੈਨੂੰ ਬਾਈ ਧੁੱਪ ਦੀ ਕਰਾਈ ਧੁੱਪ ਲੈਣ ਆਇਆ।
ਕਰਾਲੀ ਧੁੱਪ ਦੇਣ ਆਇਆ।
ਭਾਈ ਵਧਾਈਆਂ ਤੈਨੂੰ।
ਵਧਾਈਆਂ ਮਾਟੀ ਬਾਈ,
ਹੋਰ ਕਿਆ।
ਬਾਈ ਵਧਾਈਆਂ ਤੈਨੂੰ, ਮੁਬਾਰਕਾਂ। ਬੰਟੀ ਪਹੁੰਚ ਗਏ ਬਾਈ।
ਹਾਂ ਵੀਰੇ,
ਜੱਗਾ ਕਾਹਦੇ ਹੱਕਾ ਮਾਰੀ ਜਾਂਦਾ? ਗਿੱਲਾ ਗਿੱਲਾ
ਇਹ ਤਾਂ ਗੇਲਾ ਹੋ ਗਿਆ ਬਾਈ।
ਗਿੱਲਾ ਹੋ ਗਿਆ।
ਮੈਨੂੰ ਐਂ ਦੱਸੋ ਤੁਸੀਂ ਸਮਾਨ ਕਿਹੜਾ ਖਾਂਦੇ ਆ ਬਾਈ?
ਹਾਂ
ਥੋੜੇ ਕਮੈਂਟ ਬੜੇ ਆ ਮੈਂ।
ਬੰਟੀ, ਕਿਹੜਾ ਮਾਲ ਕਿਹੜਾ ਖਾਂਦੇ ਹੋ ਦੱਸ ਦੋ ਹੈ।
ਦੱਸ ਦੋ ਬਾਈ ਸਾਨੂੰ ਵੀ ਬਹੁਤ।
ਬੰਟੀ ਆਉਂਦੇ ਕਮੈਂਟ, ਮਾਲ ਦੀ ਚਰਚਾ ਹੋਈ ਵੀ ਹੈ।
ਮੈਨੂੰ ਵੀ ਦੱਸ ਦੋ, ਮੈਂ ਵੀ ਲੈ ਲਵਾਂ ਉਹਦੇ ਨਾਲ ਦਾ।
ਲਓ ਜੀ ਬਾਈ, ਸਿੰਧੂ ਵੱਲ ਹੋ ਗਏ ਵਧਾਈਆਂ, ਫੋਟੋ ਹੋ ਰਹੀ ਹੈ। ਹੁਣ ਜੱਗਾ ਹਿੱਲ ਗਈ, ਹਾਕਾ ਮਾਰੀ ਜਾਂਦਾ ਪਿੱਛੇ ਬੈਠਾ। ਕਿਆ ਹੋ ਗਿਆ?
ਉਹ ਗੇਲਾ ਮਿਸਤਰੀ ਲੱਭਦਾ
ਜਿਹੜਾ ਖਾਦਾ ਹੋਇਆ ਉਹ ਲੋਟ ਹੋ ਰਿਹਾ ਇਹਨਾਂ ਦਾ।
ਉਹ ਖੇਡਦਾ ਏ
ਅਸਲਾ ਸੱਚ ਦੀ ਫੜਦਾ ਕਮੈਂਟਾਂ ਦੀ ਰਿਪਲਾਈ ਹੋਰੇ ਕੋ ਦਈ ਜਾਂਦਾ।
ਔਖਾ ਹੈ ਇਹਨਾਂ ਦਾ ਬਾਈ।
ਉਹ ਬਾਈ, ਖਾਦਾ ਮੈਂ ਖੇਡਦਾ ਏ, ਉਹ ਦੇਖਦਾ ਏ।
ਉਹ ਮੇਰਾ ਬਾਪੂ ਭੱਜਿਆ ਵਾ
ਭਾਈ ਮਾਲ ਖਾਈਦਾ।
ਹਾਂ
ਕਹਿੰਦਾ ਲੋਕ ਕਮੈਂਟ ਕਰੀ ਜਾਂਦੇ ਆ ਟਰੈਕਟਰ ਕਰਦਾ ਕੋਈ ਕਹਿੰਦਾ ਉਹ ਖੇਤ ਮੈਂ ਲਿਆ ਕੇ ਕੱਢ ਕੇ ਦੋ ਮੈਂ ਦੁਬਾਰਾ ਟਰਾਲਾ ਲੈ ਕੇ ਜਾਂਦਾ ਉਹ ਹੀ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਸਿੰਧੂ ਬਾਈ, ਸਿੰਧੂ ਬਾਈ ਕੰਨੀ ਹੋਣ ਲੱਗਿਆ ਵਧਾਈਆਂ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅੱਜ ਲੈਣ ਆਏ ਆ Super Seeder ਅੱਠ ਫੁੱਟਾ।
ਹਾਂਜੀ,
ਹਾਂਜੀ ਬਾਈ ਦੱਸੋ
ਅੱਠ ਫੁੱਟ Super Seeder ਲੈਣ ਆਏ ਜਾਗਾ ਜੀ ਦੀ।
ਕਿਹੜੀ ਕੰਪਨੀ ਦਾ, ਕਿੰਨੇ ਚੱਕਣੇ ਅੱਜ?
ਅੱਜ ਦੋ ਲੈ ਜਾਣੇ
ਅਜੇ ਦੋ Super Seeder ਚੱਕਣੇ ਬਾਈ। ਕਿੱਥੇ ਆਏ ਸਿੰਧੂ? ਆ ਏਰੀਆ ਦਾ
ਆਪਾਂ ਹੀ ਕੜੂਏ ਆਏ ਆ,
ਕਣੂਏ ਆਏ ਆ। ਆ ਦੋ ਟਰੈਕਟਰ ਖੜੇ ਆ ਵੀ ਜਮਾ ਹੀ ਨਵਾਂ।
ਜਮਾਂ ਹੀ ਨਵਾਂ ਖੜੇ ਆ।
ਆ ਦੇਖੋ ਬਾਈ ਅੱਠ ਫੁੱਟ ਆਏ ਜਗਜੀਤ ਦਾ। ਗੱਲਬਾਤ ਓਕੇ। ਸ਼ੁਰੂ ਡੀਲ ਕਿਵੇਂ ਹੋਈ ਫਿਰ?
ਬਸ ਉਦਾਂ ਹੀ ਘੁੰਮਦੇ ਘੁਮਾਉਂਦੇ ਆ ਕੇ ਡੀਲ ਹੋ ਗਈ।
ਡੀਲ ਹੋ ਗਈ ਹੈ। ਬਾਪੂ ਨੂੰ ਕਿਆ ਹੋ ਗਿਆ ਤੇਰੇ?
ਅਸੀਂ
ਯੂਰੀਆ ਘਟ ਗਿਆ। ਉਹ ਕਿਆ ਹਾਲ ਆ ਵੀਰੇ? ਪਹਿਲਾਂ ਤੀਰੇ ਬਾਈ ਨੂੰ ਪੁੱਛ ਲਵਾਂ।
ਮੇਲਾ ਮੇਲਾ
ਬਾਈ ਪੈਂਚਰ ਹੋ ਗਿਆ
ਫਿਰ ਹੋ ਗਿਆ ਯਾਰ।
ਹੈ? ਕਿਆ ਹੋ ਗਿਆ?
ਉਹ ਸਾਲਾ ਪਤਾ ਨਹੀਂ ਕੀ ਹੋ ਗਿਆ, ਪੈਰ ਦੁਖਦਾ ਯਾਰ।
ਪੈਰ ਯੂਰੀਆ ਵੱਧ ਗਿਆ ਘਟ ਗਿਆ?
ਹਾਂ, ਪਤਾ ਨਹੀਂ ਵੱਧ ਗਿਆ ਕਿ ਘਟ ਗਿਆ ਤਾਂ ਹੁਣ।
ਬਾਈ ਦੀ ਲੱਤ ਕਰੋ ਲੋਟ ਜੀ, ਜੇ ਯੂਰੀਆ ਕਰੋ ਸਹੀ। ਇਹ ਦੋ ਕੁ ਦਿਨ ਤੇ ਹੈ ਨਾ ਬਾਈ।
ਹਾਂ,
ਮੈਂ ਤਾਂ ਐ ਲੱਗਦਾ ਜਿਹੜਾ ਕੰਡਾ ਵੱਜਿਆ ਆਪਾਂ ਮਹਾ ਕਿਤੇ ਅੱਡੀ ਉੱਡੀ ਚ
ਕੋਈ ਨਾ ਵੋਟਾਂ ਦਾ
ਵੋਟਾਂ ਰੱਖੋ ਯਾਰ। ਠੀਕ ਆ।
ਬਹੁਤ ਸੁਧਾਰ ਕਰਤਾ ਪਹਿਲਾਂ ਨਾਲ ਤੇ।
ਕਿਆ ਕਰਿਆ ਸੀ ਨਵਾਂ ਇਹ?
ਆ ਦੇਖ, ਡਿਸਕਾਂ ਦੇ ਉੱਪਰ ਪਲੇਟਾਂ ਜਿਹੀਆਂ ਲਾਤੀਆਂ, ਆ ਚੁੰਝਾਂ ਜਿਹੀ ਲਾਤੀ, ਜਿਵੇਂ ਦਾਣਾ ਨੰਗਾ ਰਹਿ ਜਾਂਦਾ।
ਹਾਂ ਹਾਂ ਇਹ ਵੀ ਗੱਲ ਹੈ।
ਇਹ ਵਿੱਚ ਜਾਲੀ ਲਾਤੀ ਇਹਦੇ, ਆ ਪਾਈਪਾਂ ਦੇ ਵਿੱਚ ਸਪਰਿੰਗ, ਪੈਪ ਨਹੀਂ ਮੁੜਦਾ।
ਇਹਦੇ ਵਿੱਚ ਵੀ ਜਾਲੀ ਲਾਤੀ। ਹੂੰ ਵਾਕਈ। ਬਾਕੀ ਹੁਣ ਟਰੈਕਟਰ ਨੂੰ ਦੱਸੂਗਾ ਵੀ ਕਿਆ ਏ। ਟਰੈਕਟਰ ਮਾ ਵੀ ਸੌ ਦਾ ਹੀ ਕੋਨਾ ਹੀ ਲੋਡ ਲੈਂਦਾ ਇਹ।
ਟਰੈਕਟਰ ਬਾਕੀ ਦੱਸੂਗਾ ਇਹ ਚੱਲੇ ਜੇ ਹੈ ਉਹ ਆਪਣਾ
ਆਪਣੇ ਵਾਲਾ ਕਿੱਥੇ ਹੋਣਾ? ਆਪਣੇ ਵਾਲਾ ਦੇਖ ਕੇ ਹੀ ਚੱਲ। ਕਿੰਨੇ ਵੇਟ ਬੂਟ ਆ ਬਾਈ?
ਗਿਆਰਾਂ ਪਚਵੰਜਾ,
ਗਿਆਰਾਂ ਕਿਲੋ ਬਾਰਾਂ ਜਾਂਦਾ ਤਵੇ ਤੁਵੇ ਪੈਣੇ ਆ ਉਹਦੇ।
ਸਾਢੇ ਗਿਆਰਾਂ ਕਿਲੋ, ਸਾਢੇ ਗਿਆਰਾਂ, ਬਾਰਾਂ ਕੁਆਂਟਲ। ਉਹ ਤੇਰਾ ਭਲਾ ਹੋ ਜੇ, ਚੱਕ ਲੂਗਾ ਟਰੈਕਟਰ? ਚੱਕੂਗਾ?
ਖਾਦ ਦਾ ਥੈਲਾ ਪੈਣਾ। ਆਹ ਦੇਖ, ਚੱਕੂਗਾ ਨਹੀਂ, ਇੰਨਾ ਵਜਨ ਪਾ ਕੇ ਲੈ ਕੇ ਆਂਦਾ ਵਾ। ਥੈਲਾ ਪਊਗਾ,
ਉਹ ਇਹਨਾਂ ਨੇ ਤਾਂ ਪਾ ਕੇ ਲਿਆਂਦਾ, ਤਾਂ ਨਹੀਂ ਨਾ ਲਿਆਂਦਾ।
ਉਹਨੂੰ ਲੋੜ ਹੀ ਨਹੀਂ ਪੈਣੀ।
ਸਿੰਧੂ ਤੇਰਾਂ ਕੁਆਂਟਲ ਦਾ ਹੋ ਜਾਣਾ ਬਾਈ ਖਾਦ ਪਾ ਕੇ।
ਹਾਂ, ਤੇਰਾਂ ਦੇ ਉੱਪਰੇ ਚੱਲ ਜਾਣਾ, ਮਿੱਟੀ ਵੀ ਲੱਗ ਜਾਂਦੀ ਹੈ।
ਹੂੰ ਇੱਕ ਨਹੀਂ ਚੱਕੂ, ਚੱਲ ਦੇਖਦੇ ਆ।
ਚੱਕੂ ਇੱਕ ਨੇ ਚੱਕੂ।
ਚੌਦਾਂ ਜਾਊਂਗਾ ਨਾ ਜੀ, ਚੌਦਾਂ ਹੋਊਗਾ ਬਾਈ।
ਜਾਂ ਕੁਆਂਟਲ ਮਿੱਟੀ ਲੱਗ ਗਈ, ਕੁਆਂਟਲ ਡੇਢ ਕੁਆਂਟਲ ਬੀਜ ਲੱਗ ਗਿਆ।
ਹਾਂ, ਮਿੱਟੀ ਤਾਂ ਗਿਣੀ ਨਹੀਂ ਤੀ ਹੈਗੀ, ਚੌਦਾਂ ਹੋ ਜਾਣਾ।
ਹੈਂ,
ਬੱਲਾ, ਚੱਲ ਆਇਆ ਆਪਣੇ ਵਾਲਾ ਦੇਖ ਕੇ ਜੀ ਹੁਣ ਅੰਦਰ। ਲੈ ਸ਼ਟਰੇ ਲਾ ਤਾਂ ਕਿਆ ਹੋ ਗਿਆ, ਪਤਾ ਨਹੀਂ ਚੱਕਿਆ ਦਾ।
ਚੱਕ ਲੈਂਦਾ
ਬਾਈ ਖੜੇ ਬਹੁਤ ਆ। ਸਿੰਧੂ ਦਾ ਨਾਮ ਵੀ ਲਿਖਾ ਕੇ ਗਿਆ ਪਏ।
ਉਹ। ਬਸ ਬਸ
ਹਾਂ ਲੈ, ਮੁੰਡਾ ਨਾਮ ਵੀ ਲਿਖਾ ਕੇ ਗਿਆ ਪਿਆ, ਦਵਿੰਦਰ ਸਿੰਘ।
ਆਪਣਾ ਹਾਲ
ਦੱਸਦਾ ਕਿਤੇ ਖਾਸਾ ਮਾਲ।
ਆ ਦੂਆ ਆ, ਦੋਵੇਂ ਲੈ ਕੇ ਜਾਣੇ ਆਪਾਂ।
ਅੱਛਾ, ਮਾਲ ਖਾਸਾ ਖੜਾ ਹੈ।
ਆਹ ਤੇਰੇ ਦਿਖਾਵਾਂ।
ਵਾਹਿਗੁਰੂ ਸੱਚੇ ਪਾਤਸ਼ਾਹ। ਖੋਲ ਕੇ ਵੀ ਦੇਖ ਲਈਏ ਬਾਈ। ਸਿੰਧੂ, ਇਹ ਮੈਨੂੰ ਸਾਲਾ ਨੌ ਫੁੱਟਾ ਲੱਗਦਾ ਦੇਖਣ 'ਚ। ਹਾਂ ਅੱਛਾ, ਆਹ ਜਾਲੀ ਲਾਤੀ।
ਆਹ ਲਾਤੀ ਇਹਨਾਂ ਨੇ, ਜਿਵੇਂ ਆਪਣਾ ਡਲੀ ਫਸ ਜਾਂਦੀ ਨਾ ਰੇਹ ਦੀ, ਉਹ ਫਿਰ ਰੁਕ ਜਾਂਦੇ ਪਾਈਪਾਂ।
ਹਾਂ, ਮੋਟੀ ਡਾਲੀ ਨਹੀਂ ਫਸੂਗੀ ਹੈ।
ਸਾਹ ਉਹ ਜਾਲ ਲਾ ਕੇ ਆਪਣਾ ਕੱਢਣੀਆਂ ਕੱਢ ਲੈ, ਇਹਦੀ ਕੋਈ ਦਿੱਕਤ ਨਹੀਂ ਹੈਗੀ।
ਹੂੰ ਸਿੰਧੂ ਚਲਾਉਂਗਾ ਵੀ ਟਰੈਕਟਰ ਯਾਰ, ਐਡਾ ਹੈਵੀ ਸੰਦ ਲੈਣ ਲੱਗੇ ਐ।
ਵਧੀਆ ਦੇਖਦਾ ਯਾਰ, ਇਹਨੂੰ ਕੋਈ ਉਹ ਨਹੀਂ ਹੈਗਾ। ਹੁਣ
ਕਿਤੇ ਅਗਲੇ ਸਾਲ ਟਰੈਕਟਰ ਦਾ ਢਿੱਡ ਨਾ ਕਰਦੇ ਹੋ।
ਅਗਲੇ ਸਾਲ ਟਰੈਕਟਰ ਲੈ ਲਓਗੇ।
ਆਹ ਸਾਲ ਦਾ ਦੇਖਣਾ ਯਾਰ, ਦੇਖਣੇ ਨੂੰ ਨੌ ਫੁੱਟਾ ਲੱਗਦਾ ਸਿੰਧੂ ਇਹ। ਆਹ ਲਾ।
ਇਹ ਨਾ ਵਿੱਚ ਕਵਰ ਅੱਠ ਫੁੱਟ ਕਰਨਾ ਇਹਨੇ, ਬਾਹਰ ਨੌ ਆ ਇਹ।
ਹਾਂ ਹਾਂ, ਨੌ ਹੈ ਤਾਂ ਹੀ ਕਹਿੰਦਾ ਬੜਾ ਬਹੁਤ ਹੈ ਨਾ।
ਉਹ ਜਿਹੜਾ ਮੇਰਾ ਪਹਿਲਾਂ ਦਾ ਉਹ ਕਹਿਣ ਨੂੰ ਸੱਤ ਦਾ, ਵਿੱਚ ਪੌਣੇ ਸੱਤੇ ਆ ਜਾਂਦਾ ਤਾ।
ਹਾਂ ਯਾਰ, ਉਹ ਛੋਟਾ ਲੱਗਦਾ ਮੈਨੂੰ, ਆਹ ਜ਼ਿਆਦਾ ਬੜਾ ਲੱਗਦਾ ਏ।
ਹਾਂ,
ਬਾਹਰ ਵਾਲਾ ਜਿਹੜਾ ਪਿਆ ਏ, ਬਾਹਰ ਵਾਲਾ ਮੈਨੂੰ ਸੱਤ ਲੱਗਦਾ, ਅੱਠ ਲੱਗਦਾ, ਇਹਦਾ ਚੌੜੀ ਹੀ ਬਹੁਤ ਹੈ।
ਫਰਕ ਹੁੰਦਾ ਯਾਰ, ਥੋੜਾ ਬਹੁਤ ਫਰਕ ਹੁੰਦਾ।
ਹਾਂ
ਹੁਣ ਇਹ 'ਚ ਆਉਂਦੇ ਨਾ ਇੱਕ ਨਿਊ ਜਗਜੀਤ ਆਉਂਦਾ ਇਹ ਯਾਰ।
ਅੱਛਾ, ਆ ਸਪਰਿੰਗ ਦਾ ਵਧੀਆ ਬਾਈ, ਪੈਪ ਇਕੱਠਾ ਨਹੀਂ ਹੋਊਗਾ।
ਯਾਰ ਪੈਪ ਵੀ ਵਧੀਆ ਕੁਆਲਿਟੀ ਦੇ ਲਾਏ ਹੋਏ ਨੇ, ਨਹੀਂ ਪਹਿਲਾਂ ਪੈਪ ਟੁੱਟ ਜਾਂਦੇ ਤੇ।
ਹੂੰ ਕਰਿਆ ਫੋਨ ਬਾਈ ਨੂੰ ਹੁਣ?
ਲਾਉਣ ਲੱਗਿਆ ਹੁਣ
ਆ ਜਾ ਕੇ ਆ ਜਾ। ਲਓ ਜੀ ਬਾਈ, ਇੱਕ ਨਿਊ ਹਾਲੈਂਡ ਦਾ ਨਵਾਂ ਟਰੈਕਟਰ ਆਇਆ। ਹਾਂ, ਕਿਆ ਪਸੰਦ ਆਇਆ
ਮੈਨੂੰ ਬਹੁਤ ਵਧੀਆ ਚੀਜ਼ ਲੱਗੀ।
ਵੀ ਇਹਦਾ ਡਿਸ਼ ਉਹ ਨਹੀਂ ਆਇਆ ਪਿੱਛੇ? ਕਿਆ ਕਹਿੰਦਾ ਤੂੰ, ਸਿੱਧੇ ਐਕਸਲ ਆ ਕੇ?
ਸਿੱਧੇ ਐਕਸਲ ਦੇ ਦਿੱਤੇ, ਆਹ ਸਾਈਡ ਕਲੱਚ ਦੇ ਦਿੱਤਾ,
ਹੂੰ ਆ ਪਿੱਛੇ ਦੇ ਦਿਖਾਉਂਦੇ ਬਾਈ ਤੁਹਾਨੂੰ ਵੀ ਦੂਏ ਮੰਗਣ ਹੁਣ ਦਿੱਤਾ, ਸਿੱਧੇ ਐਕਸਲ ਦੇ ਦਿੱਤੇ।
ਸਿੱਧੇ ਐਕਸਲਾਂ ਦੇ ਦਿੱਤਾ, ਇੰਡਕਸ਼ਨਾਂ ਚੱਕਤੀਆਂ ਨੇ।
ਅਡਕਸ਼ਨਾਂ ਚੱਕਦੀਆਂ ਨਾ। ਆ ਦੇਖੋ, ਸਿੱਧੇ ਐਕਸਲਾਂ 'ਚ ਆ ਗਿਆ ਬਾਈ ਇਹ ਮਾਡਲ।
ਪੰਜ ਸੌ ਚਾਲੀ ਹੀ ਆ ਜਿਹੜਾ ਹਜ਼ਾਰ ਦੋਏ ਫੰਕਸ਼ਨ ਦਿੱਤੇ ਨੇ ਇਹਦੇ ਚ।
ਪੀਟੀਓ ਵਾਲੇ
ਹਾਂ,
ਇਹ ਕਿੰਨੇ ਐਚ ਪੀ ਹੋਣਾ ਹੈ?
ਇਹ ਯਾਰ ਚਾਲੀ ਉਨਤਾਲੀ ਐਚ ਪੀ ਆ।
ਉਨਤਾਲੀ ਐਚ ਪੀ ਹੈ ਬਾਈ। ਦੇਖੋ, ਠੀਕ ਹੈ, ਮੈਂ ਤਾਂ ਅੱਜੇ ਦੇਖਿਆ ਇਹ।
ਡਬਲ ਪੰਪ ਆ। ਨਾ ਬਹੁਤ ਘੈਂਟ ਚੀਜ਼ ਆ ਇਹ, ਡਬਲ ਪੰਪ ਆ।
ਹੈਂ, ਡਬਲ ਪੰਪ ਆ, ਉਹ ਚੀਜ਼ ਤਾਂ ਵਧੀਆ ਏ, ਦੇਖਿਆ ਅੱਜੇ ਮੈਂ ਇਹ ਮਾਡਲ।
ਟਰੈਕਟਰ ਦਾ ਉੱਚਾ ਦੇਖ ਟਰੈਕਟਰ ਕਿੰਨਾ ਹੈ, ਤੇਰਾਂ ਟਾਇਰ ਆ,
ਤੇਰਾਂ ਟਾਇਰਾਂ ਮੈਂ, ਹਾਂ, ਮੂਹਰੇ ਛੋਟੇ, ਮੂਹਰੇ ਛੇ ਵਾਲੇ,
ਛੇ ਸੋਲਾਂ, ਛੇ ਸੋਲਾਂ ਦੇ,
ਛੇ ਸੋਲਾਂ ਦੇ ਹੀ ਆ, ਉਹ ਹੇਠਾਂ ਲਿਖਿਆ ਹੋਇਆ।
ਛੇ ਸੋਲਾਂ।
ਚੱਲ ਆ ਜਾ, ਹਲੇ ਹੋਰ ਉਧਰ ਖੜੇ ਦੂਜੀ ਸਾਈਡ ਕਹਿੰਦਾ ਬੜੇ ਘੋੜੇ।
ਉੱਧਰ ਖੜੇ ਆ ਵਾਲੇ।
ਹਾਂ ਵੇ ਸਿੰਧੂ, ਆ ਗਿਆ ਨੰਬਰ, ਪਹੁੰਚ ਗਿਆ ਮਾਲਕ,
ਹਾਂਜੀ ਨੰਬਰ ਆ ਗਏ। ਹਾਂਜੀ ਮਾਲਕ ਆ ਗਏ।
ਪਹਿਲਾਂ ਨਿਕਲਣ ਲੱਗਿਆ ਹੈ। ਨਾਲੇ ਬਾਈ ਵੇਟ, ਹਾਂ
ਹਾਂ ਨਾ ਨਾ ਉਹ ਆਪਣਾ ਪਿੱਛੇ ਪਿਆ ਏ, ਆ ਬਾਹਰ ਲਾਉਣਾ ਏ, ਫਿਰ ਪਿੱਛੇ ਵਾਲਾ ਆਪਾਂ ਨੇ ਚੱਕਣਾ।
ਨਾਲੇ ਹੁਣ ਆ ਚੈੱਕ ਹੋ ਜਾਊਗਾ ਵੇਟ ਪਾ ਕੇ ਵੀ ਕੰਮ ਕਰਦਾ ਕਿ ਨਹੀਂ।
ਹੂੰ
ਬਾਈ ਇੱਕ ਕੁਆਂਟਲ ਵੀਹ ਕਿਲੋ ਦਾ ਬੰਪਰ ਹੈ, ਬਾਕੀ ਸਿੱਲੀਆਂ ਏ।
ਅੱਸੀ ਕਿੱਲੋ ਦੀ ਉਹ ਥੱਲੇ ਵਾਲੀ ਆ, ਮੈਂ ਕਹਿੰਦਾ ਆ ਵੀ ਹੋਣੀ ਆ ਵੀਹ ਕਿੱਲੋ ਦੀ, ਪੰਦਰਾਂ ਕਿੱਲੋ ਦੀ ਜਿਹੜੀ ਛੋਟੀ ਲੱਗੀ ਵੀ।
ਹਾਂ ਬਾਕੀ ਦੇਖਦੇ ਬਾਈ ਕਿਆ ਕਹਿੰਦਾ ਹੁਣ। ਸਿੰਧੂ ਇੱਕ ਹੈ, ਬੱਖੀਆਂ ਪਾੜਨੀਆਂ ਨੇ ਟਰੈਕਟਰ ਦੀਆਂ, ਪੱਤੀਆਂ ਨਵੀਆਂ ਏ।
ਹਾਂ ਹੁਣ ਮਾੜੀ ਜਿਹੀ ਗੇਅਰ ਦੀ ਸੈਟਿੰਗ ਕਰਾਉਣੀ ਆ, ਇਹਦੇ ਨਾਲ ਚੱਕਰ ਮਿਲਾਉਣੇ ਆ ਟਰੈਕਟਰ ਦਾ।
ਅੱਛਾ
ਉਹਦੇ ਤਾਂ ਮਿਲੇ ਪਏ ਆ ਪਚਵੰਜਾ ਦੇ, ਇਹ ਟੂ ਸਪੀਡ ਕਰਕੇ ਇਹਦੇ ਚੱਕਰ ਮਿਲਾਉਣੇ ਆ।
ਇਹ ਆ ਟੂ ਸਪੀਡ ਹੈ।
ਹਾਂ ਟਰੈਕਟਰ ਦੀ ਪਹਿਲਾਂ ਸੰਭਾਵਨਾ ਸੀ ਨਾ।
ਹਾਂ ਤੇਰਾ ਵੀ ਟੂ ਹੈ?
ਹੋਰ ਇਹ ਵੀ ਟੂ ਆ।
ਅੱਛਾ ਉਹ ਵੀ ਟੂ ਹੈ। ਨਹੀਂ ਯਾਰ ਸਿੰਧੂ ਖੜਾ ਤਾਂ ਨਹੀਂ ਹੁੰਦਾ, ਭਾਰਾ ਹੈਗਾ ਤੇ।
ਟਰੈਕਟਰ ਖੜੀ ਵੀ ਉਹ ਉੱਥੇ ਲੈ ਜਾ।
ਲਓ ਜੀ ਬਾਈ ਸਿੰਧੂ ਬਾਈ ਪਾਉਣ ਲੱਗਿਆ ਆਪਣੇ ਵਾਲਾ Super Seeder. ਹਾਂ ਫਿਰ ਖੁਸ਼ ਹੈ ਪੂਰਾ? ਪੱਕਾ ਬਿੱਲ ਕੱਟ ਦੋ ਬਾਈ ਯਾਰ, ਕੱਚਾ ਨਾ ਕੱਟਿਓ।
ਨਾ ਉਹਦਾ ਅੱਡੋ ਕੱਟੂਗਾ ਵੀਰੇ, ਇਹ ਤਾਂ ਸਾਡਾ ਕੰਪਨੀ ਦਾ।
ਬਸ ਠੀਕ। ਹਾਂ ਬਾਈ ਮਿੱਠਾ ਲਿਆਉਂਗਾ।
ਭੈਣ ਚੋ ਇੱਥੇ ਕਲਾੜੀ ਤਾਂ ਚੱਲਦੀ ਨਹੀਂ ਇਹ।
ਕਲਾੜੀ ਨਹੀਂ, ਤੂੰ ਡੱਬਾ ਫੜ ਲਿਆ ਨਹੀਂ, ਮੈਂ ਪਾਈਆ ਚੀਨੀ ਫੜ ਲੈਣੀ।
ਆ ਲੈ ਆਂਟੀ ਨੂੰ ਕਹਿੰਦੇ ਕੌਲੀ ਚ ਚੀਨੀ ਪਾ ਲੈ ਥੋੜੀ ਜਿਹੀ।
ਔਖਾ ਇਹਦਾ ਬਾਈ। ਸਿੰਧੂ ਸੰਦ ਭਾਂਡਾ ਲੈਣ ਗਿਆ ਵਾ ਬਾਈ ਉੱਧਰ, ਜਿਹੜਾ ਨਾਲ ਮਿਲਣਾ ਏ। ਸਿੰਧੂ ਕਿਆ ਮਿਲਿਆ? ਆ ਸਟੈਂਡ ਹੈ। ਆ ਬੋਰੀਆਂ 'ਚ ਗਏ ਆ ਸਮਾਨ ਹੈ। ਲਿਆ ਫਿਰ ਆਪਣੇ ਨਾਲ ਦਾ ਰੱਖੀਏ। ਸ਼ਾਫਟ ਵੀ ਮਿਲੂਗੀ, ਚੱਕੋ ਸ਼ਾਫਟ ਵੀ ਕਰ ਨੇੜੇ ਨੂੰ। ਆਪਣੀ ਕਿਸੇ ਹੋਰ ਦੀ ਇਹ?
ਇਹ ਕਿਤੇ ਦੋਵੇਂ ਵੀ ਅਲੱਗ ਅਲੱਗ ਹੈ ਜੀ। ਸੰਧਾਰਾ ਆ ਗਿਆ।
ਸੰਧਾਰਾ ਆ ਗਿਆ।
ਲਾ ਫੜ।
ਉਹ ਇੰਨਾ ਮਾਲ।
ਇਹ ਜੋ ਖੋਲ ਕੇ ਪਿੰਨਾਂ ਕੱਢ ਲਿਓ। ਇਹ ਜੋ ਪਿੰਨਾਂ ਉਹ ਟਰੈਕਟਰ ਨਾਲ ਪਾਈਆਂ ਹੋਈਆਂ ਤੇਰੇ ਵਾਲੇ ਨਾਲ। ਅੱਛਾ ਜੀ। ਅੱਛਾ, ਗਰੀਸ ਦੇ ਨੇ। ਹਾਂ, ਇਹਦੇ ਵਿੱਚ ਕਿੱਟ ਹੈ ਸਾਰੀ।
ਲਓ ਜੀ, ਕਹਿੰਦੇ ਮਿੱਠਾ ਮੂੰਹ ਵੀ ਕਰਾਉਣਾ। ਹਾਂ ਸਿੰਧੂ, ਕਿਹੜੀ ਲੈਣੀ ਹੈ?
ਬਰਫੀ ਲੈ ਲਈਏ।
ਵਾਈਟ ਕਲਰ ਬਰਫੀ। ਦਬਦਾ ਨਹੀਂ ਹੈਗਾ, ਕਿਆ ਗੱਲ ਹੈ
ਦਬਣੇ ਨੂੰ ਕਿਹਾ ਜਾ, ਹੁਣ ਇੰਨਾ ਵਿਆਹ ਕਰ ਲਿਆ, ਮਿੱਠਾ ਵੀ ਬਾਅਦ।
ਯਾਰ? Super Seeder ਲੈ ਲਿਆ, ਹੁਣ ਦਬਣਾ ਕਾਹਦਾ ਕੇ। ਬਰਫੀ ਲੈਣ ਆਏ ਬਾਈ, ਘੜੂਏ ਪਹੁੰਚੇ ਵੇ ਆ। ਗਰਮੀ ਬਹੁਤ ਅੱਜ। ਮੱਥਾ ਟੇਕਣ ਲੱਗੇ ਜੀ।
ਬਈ ਨੌ ਫੁੱਟੇ ਮੈਂ ਵੇਟ ਕਿੰਨਾ ਆ ਜਾਂਦਾ?
ਮਾਸੀ ਉਹ ਰੋਡ ਆਇਆ ਬਾਈ। ਤੀਰੇ ਬਾਈ ਨਾ ਹੀ ਸੰਦ ਭਾਂਡਾ ਦੂਰੇ ਲੰਦੇ ਏ। ਰੋਪੜ ਨਹੀਂ ਮਿਲਿਆ, ਉਹ ਤੁਹਾਡਾ ਭਲਾ ਹੋ ਜਵੇ, ਖੜਾ ਹੁੰਦਾ ਏ।
ਕਿਉਂ ਲੈਣ ਆਇਆ ਮੈਂ ਤੈਨੂੰ ਬਾਈ ਧੁੱਪ ਦੀ
ਕਰਾਲੀ ਧੁੱਪ ਦੇਣ ਆਇਆ।
ਪਾਰਟੀ ਹੋ ਗਈ, ਪਾਰਟੀ ਹੋ ਗਈ।
ਵਧਾਈਆਂ ਮਾਟੀ ਬਾਈ, ਬਾਈ ਵਧਾਈਆਂ ਤੈਨੂੰ, ਮੁਬਾਰਕਾਂ।
ਵਧਾਈ ਆਈ।
ਸਿੰਧੂ ਬਾਈ, ਇਹ ਇਹ ਚੀਜ਼ ਜ਼ਰੂਰੀ ਹੁੰਦੀ ਹੈ ਧੁੱਪ ਦੇਣੀ ਹੈ।
ਸਹੀ ਗੱਲ।
ਹੈ ਹਾਂ ਜਗ੍ਹਾ ਠੀਕ ਹੈ।
ਜਾ ਕੇ ਲਾ ਤੋੜਦਾ ਰਹੇ।
ਟੌਪ ਮਾਡਲ ਹੈ ਇਹ, ਕਹਿੰਦੇ ਨਵੀਂ ਚੀਜ਼ਾਂ ਲਾਈਆਂ ਆ, ਸਪਰਿੰਗ ਲਾਤੇ ਆ, ਡਿਸਕਾ ਡੁਸਕਾ ਜੀਆਂ ਹੋਰ।
ਬੰਟੀ ਚੜੀ ਮਾੜਾ ਤੂੰ ਵੀ ਕਰ ਜਾ, ਵੇਟ ਪਾਇਆ ਲੈ, ਉਹ ਤੁਹਾਡੀ ਉਹ ਬਾਈ ਬੰਟੀ ਕਿੰਨਾ ਵਜੇ ਲੈ
ਜਾਨ ਰੱਖਣੀ ਜਾਨ।
ਇਹ ਵੇਟ ਭਾਰੀ ਆ ਓਏ, ਵੇਟ ਭਾਰੀ ਐ। ਬੰਟੀ ਬੈਟਰੀ ਲੈਣ ਚੱਲੇ ਆ।
ਔਰ ਯਾਰ ਬਾਈ ਬੈਟਰੀ ਕਿਆ ਦੱਸਾਂ ਹੁਣ,
ਬੰਟੀ ਤੂੰ ਐਂ ਦੱਸ ਵੀ ਡੈਕ ਚੱਲਦਾ ਹੋ ਗਿਆ, ਬੰਪਰ ਛਤਰੀ, ਬਸ ਥੋੜਾ ਹੀ ਕੰਮ ਰਹਿ ਗਿਆ ਫਿਰ।
ਡੈਕ ਚੱਲਦਾ ਕਰਤਾ, ਬੰਪਰ ਐਨ ਓਕੇ, ਛਤਰੀ ਆ ਗਈ। ਬਸ ਇੱਕ ਮੂਹਰੇ ਸਪੋਰਟਾਂ ਲਾਉਣ ਨੂੰ ਰਹਿ ਗਈਆਂ ਸਪੋਰਟਾਂ, ਹੁਣ ਮੈਂ ਜਾ ਕੇ ਪੈਪ ਲਵਾ ਦੇਣੇ ਇਹਨਾਂ ਨੇ ਗੁੱਟੀਆਂ ਜਿਹੀਆਂ, ਫਿਰ ਆਪਾਂ ਛੱਤੀ ਲਵਾਉਣ ਲੰਘ ਜਾਣਾ।
ਹਾਂ ਹਾਂ ਬਸ ਕੱਪੜਾ ਰਹਿ ਗਿਆ, ਡੈਕ ਵੱਜਦਾ ਆ।
ਡੈਕ ਪੂਰਾ
ਕਿੰਨੇ ਚ ਪੈ ਗਿਆ?
ਦੋ ਹਜ਼ਾਰ ਲੱਗਿਆ,
ਦੋ ਹਜ਼ਾਰ ਚ ਫਿੱਟ ਪੂਰਾ। ਹਾਂ ਠੀਕ ਹੈ ਫਿਰ ਤਾਂ
ਦਸ ਇੰਚੀ ਨਾਲੇ ਲਵਾਏ।
ਜੱਗੇ ਭਾਈ ਦੋ ਹਜ਼ਾਰ ਚ ਡੈਕ ਲੱਗ ਗਿਆ।
ਵਧੀਆ ਤੇਈ ਸੌ ਕਹਿੰਦਾ ਮੈਂ ਦੇਣੀ ਦੋ ਹਜ਼ਾਰ।
ਜੱਗੇ ਠੀਕ ਆ ਭਾਈ। ਬੰਟੀ ਪਹੁੰਚ ਗਏ ਬਾਈ।
ਹਾਂ ਵੀਰੇ
ਜੱਗਾ ਕਾਹਦੇ ਹੱਕਾ ਮਾਰੀ ਜਾਂਦਾ, ਗਿੱਲਾ ਗਿੱਲਾ
ਇਹਨਾਂ ਦਾ ਗੇਲਾ ਹੋ ਗਿਆ ਬਾਈ।
ਗਿੱਲਾ ਹੋ ਗਿਆ।
ਮੈਨੂੰ ਐਂ ਦੱਸੋ ਤੁਸੀਂ ਸਮਾਨ ਕਿਹੜਾ ਖਾਂਦੇ ਆ ਬਾਈ?
ਹਾਂ
ਤੁਹਾਡੇ ਕਮੈਂਟ ਬਣੇ ਆ,
ਬੰਟੀ ਕਿਹੜਾ ਮਾਲ ਕਿਹੜਾ ਖਾਂਦੇ ਹੋ ਦੱਸ ਦੋ ਹੈ।
ਦੱਸ ਦੋ ਬਾਈ ਸਾਨੂੰ ਵੀ ਬਹੁਤ,
ਬੰਟੀ ਆਉਂਦੇ ਕਮੈਂਟ, ਮਾਲ ਦੀ ਚਰਚਾ ਹੋਈ ਵੀ ਹੈ, ਮਾਲ ਪੁੱਛ ਰਿਹਾ ਕਿਹੜਾ ਖਾਂਦਾ।
ਮੈਨੂੰ ਵੀ ਦੱਸ ਦੋ, ਮੈਂ ਵੀ ਲੈ ਲਵਾਂ ਉਹਦੇ ਨਾਲ ਦਾ। ਆਵਰੇ ਤੂੰ ਤਾਂ ਖਾਂਦਾ
ਲੈ ਬਾਈ ਜੱਗੇ ਕਿਹੜਾ ਖਾਂਦਾ ਤੂੰ?
ਦੋ ਵਾਰ ਪੂਰੀ ਖਾਂਦੇ ਨਾਲੇ ਸਾਨੂੰ ਨਹੀਂ ਦੱਸਦੇ।
ਲੈ ਮਾਲ ਦੀਆਂ ਚਰਚਾ ਹੁੰਦੀ ਹੈ। ਹਾਂ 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 ਪਾਣੀ ਪੀਣਾ ਜੱਗੇ ਠੰਡਾ ਪਾਲੀ ਸਾਈਡ ਤੇ। ਮੈਂ ਵੀ ਭਾਈ ਹੁਣ ਮੋਰਿੰਡੇ ਸ਼ਹਿਰ ਆਏ ਸਿੰਧੂ ਤੇ ਬਾਅਦ ਮਾ ਸਿੰਧੂ ਬਾਈ ਚਲੇ ਗਿਆ ਹੁਣ ਕਰਾਲੀ ਤੇ ਘਰ ਨੂੰ। ਉਰੇ ਬੈਟਰੀ ਦਿੱਤੀ ਵੀ ਦੀ ਬੰਟੀ ਵਾਲੇ ਟਰੈਕਟਰ ਦੀ ਗਾਰੰਟੀ ਮਾਤੀ, ਉਹ ਸੈੱਟ ਹੋਣੀ ਆ, ਉਹ ਲੈ ਕੇ ਜਾਣੀ ਆ।
ਆ ਵੀ ਡਾਊਨ ਆ।
ਉਹ ਨਹੀਂ, ਐਵੇਂ ਥੋੜੀ ਹੁੰਦਾ ਹੁੰਦਾ ਯਾਰ, ਜਿੰਨਾ ਪਾਣੀ ਉਹ ਦੱਬ ਕੇ ਭਰੂੰਗਾ ਉਨਾ ਉਹ ਹੋਊਗਾ।
ਉੱਪਰ ਨਹੀਂ ਵੱਜਿਆ ਡੱਡੂ ਜਾ ਕੇ।
ਨਹੀਂ ਫੁੱਲ ਹੋਣਾ ਚਾਹੀਦਾ,
ਆਹ ਵੱਜਿਆ ਮਾੜਾ ਜਿਹਾ।
ਡੱਡੂ ਨਹੀਂ ਉੱਪਰ ਵੱਜਣਾ ਚਾਹੀਦਾ, ਆਹ ਚੀਜ਼ ਵਿੱਚ ਨਾਲ ਉੱਠਣੇ ਦੀ ਉਹ ਹੁੰਦੀ ਹੈ।
ਆ ਆ ਉੱਠਿਆ।
ਜ਼ਿਆਦਾ ਹੈ ਪਾਣੀ।
ਨਹੀਂ, ਕਰੰਟ।
ਉਹ ਯਾਰ ਆਹ ਚੀਜ਼ ਜ਼ਿਆਦਾ, ਜਿੰਨੀ ਜ਼ਿਆਦਾ ਇਹ ਬਾਹਰ ਨਿਕਲੂਗੀ ਉਨੀ ਗ੍ਰੈਵਿਟੀ ਹੁੰਦੀ।
ਇਹ ਕਰੰਟ ਦੀ ਨਿਸ਼ਾਨੀ ਬਾਈ। ਹੁਣ ਜੱਗਾ ਹਿੱਲ ਗਈ, ਹਾਕਾ ਮਾਰੀ ਜਾਂਦਾ ਪਿੱਛੇ ਬੈਠਾ। ਕਿਆ ਹੋ ਗਿਆ?
ਉਹ ਗੇਲਾ ਵਿੱਚ ਨਹੀਂ ਲੱਭਦਾ, ਜਿਹੜਾ ਖਾਦਾ ਹੋਇਆ ਉਹ ਲੋਟ ਹੋ ਰਿਹਾ ਇਹਨਾਂ ਦਾ।
ਉਹ ਖਿੜਦਾ ਏ
ਔਖਾ ਇਹਨਾਂ ਦਾ ਬਾਈ।
ਉਹ ਬਾਈ, ਖਾਦਾ ਮੈਂ ਖਿੜਦਾ ਏ, ਉਹ ਦੇਖਦਾ ਏ।
ਬਾਈ ਮਾਲ ਖਾਈਦਾ।
ਹਾਂ
ਲੋਕ ਕਮੈਂਟ ਕਰੀ ਜਾਂਦੇ ਟਰੈਕਟਰ ਕਰਦਾ ਕੋਈ ਕਹਿੰਦਾ ਉਹ ਖੇਤ ਮੈਂ ਲਿਆ ਕੇ ਕੱਢ ਕੇ ਦੋ ਮਹੀਨੇ ਦੁਬਾਰਾ ਟਰਾਲਾ ਲੈ ਕੇ ਜਾਂਦਾ।
ਖੇਤ ਵਾਲੇ
ਚਾਹੇ ਦੋ ਨਿਵਾਉਣ ਲੈਣ ਲਿਆਓ, ਕੱਢ ਕੇ ਦਿਖਾਓ।
ਉਹ ਕਿੱਥੇ ਜਾਣਾ?
ਗਿੱਲਾ ਖੇਤ ਗਿੱਲਾ ਹੀ ਹੈ ਬਾਈ, ਸਾਨੂੰ ਪਤਾ ਸਾਡੀ ਧਰਤੀ ਦਾ।
ਉਹ ਕੇਲੇ ਕੋਲ ਜਾਣਾ,
ਉਹ ਗੇਲੇ ਕਿੱਥੇ ਜਾਣਾ?
ਉਹ ਤੇ ਮਿਲਣਾ ਪੁਰਾਣੀਆਂ ਲੈਣੀ ਆਪਾਂ ਨੇ।
ਹਾਂ ਹਾਂ ਹਾਂ,
ਹਟ ਗਿਆ ਹੋ ਗਿਆ ਇਹਨੂੰ।
ਆਹ ਦੇ ਖੜਾ ਗਿੱਲਾ
ਬੜੀ ਹੈਗਾ ਗੇਲਾ ਤੇ ਹੈਂ?
ਗਿੱਲਾ ਤੂੰ ਗਿੱਲਾ।
ਨਹੀਂ ਗੇਲਾ ਨਹੀਂ ਹੈਗਾ, ਇਹ
ਇਹ ਲੇਲਾ ਲੇਲਾ
ਲੇਲਾ ਏ। ਲਓ ਜੀ ਬਾਈ, ਆਹ ਬੰਪਰ ਲਵਾ ਕੇ ਲਿਆਂਦਾ ਘੋੜਾ,
ਦੇਖ ਵੀ ਅੱਗੇ
ਬੰਪਰ ਵਧੀਆ। ਉਹ ਜੱਗੇ ਖੜ ਜਾ, ਹਲ ਡੈਕ ਨਾ ਛੇੜ।
ਬੰਟੀ ਕਿੰਨੇ ਕਿਲੋ ਦਾ ਵੀਰ ਇਹ?
ਇਹ ਵੀਰੇ ਚੁਰਾਨਵੇਂ ਕਿਲੋ ਦਾ।
ਚੁਰਾਨਵੇਂ ਕਿਲੋ ਦਾ ਹੈ। ਵਿਸ਼ੋਧਨ ਲੱਗਦੀਆਂ ਨੇ, ਵਧੀਆ ਏ।
ਮਾਨ ਪੂਰਾ।
ਦਿਹਾੜੀ ਲੱਗ ਗਈ ਹੈ।
ਦਿਹਾੜੀ ਉਹ ਲੱਗ ਗਈ ਹਲੇ, ਤੁਸੀਂ ਕਹਿੰਦੇ ਅੱਜ ਛਤਰੀ ਦਾ ਵੀ ਹੋ ਜਾਣਾ।
ਇਹਦਾ ਬਾਈ ਬੰਟੀ ਕਹਿੰਦਾ ਤਾਂ ਜ਼ਰੂਰੀ ਹੈ ਵੀ ਤਾਂ ਹੁਣ ਸ਼ੋ ਸੇਫ ਹੈ, ਜੇ ਕਿਤੇ ਬੂਟੇ ਬਾਟੇ। ਹਾਂ,
ਆਵਾਜ਼ ਦੇਖ ਤੂੰ।
ਸਪੀਕਰ ਵੀ ਲਵਾ ਤੇ ਦਸ ਇੰਚੀ ਦਬਦਾ ਕਿਤੇ ਟੇਪ ਦਿਖਾਈ।
ਨਾਲੇ ਆਹ ਦੇ ਸਪੋਰਟਾਂ ਕਿੰਨੀਆਂ ਵਧੀਆ ਲਵਾਈਆਂ ਦੇ।
ਹਾਂ, ਇਹ ਪੱਕਾ ਕੰਮ ਹੈ। ਆ ਹੇਠਾਂ ਦੇ ਚਾਰ ਤਿੰਨ ਪਾਸੇ ਬੰਨ ਤੇ।
ਐਨ ਤਿੰਨ ਪਾਸੇ ਬੰਨਤਾ।
ਚੱਲ ਕਰ ਲੈ ਰੋਟੀ।
ਕੱਪੜਾ ਰਹਿ ਗਿਆ।
ਕੱਪੜਾ ਕੱਲ ਨੂੰ ਚੱਲਣਾ।
ਲੈ ਭਾਈ, ਜ਼ਿੰਦਗੀ ਬਣਾਤੀ
ਜਾਣਾ ਅੱਜ ਤਾਂ। ਅੱਜ ਕੰਮ ਥੋੜਾ ਜਿਹਾ ਖਰਾਬ ਤਾਂ ਅੱਜ ਫਿਰ।
ਵੀ ਆ ਸਪੀਕਰ ਨੂੰ ਤਿੰਨ ਸਪੋਰਟਾਂ ਦੇਤੀਆਂ, ਹੁਣ ਨਹੀਂ ਹਿੱਲਦਾ ਨਾ ਗਿਰੂਗਾ।
ਕਰਾਂ ਕਰਾ ਹੈ ਨਹੀਂ, ਉਹ ਸਾਡੇ ਲੜੇਗਾ ਮਾਰ ਖਾ ਕੇ ਪਤਾ ਨਹੀਂ ਕਿੱਥੇ ਨੂੰ ਗਿਆ, ਹੱਟ ਕੇ ਗਿਆ।
ਪੂਰੀ ਜੱਗੇ ਕਿਹੜਾ ਖਾਦਾ
ਪਤਾ ਨਹੀਂ ਮੈਂ ਕਿਹੜਾ ਖਾਂਦਾ, ਤੂੰ ਵੀ ਨਾਲੇ ਆ ਉਹਦੇ, ਤੁਸੀਂ ਦੋਏ ਖਾਂਦੇ ਆ।
ਪਤਾ ਨਹੀਂ ਸਾਲਾ ਕਿਹੜਾ ਖਾਂਦੇ ਇਹ ਦੋਵੇਂ ਜਾਣੇ।
ਹੋ ਗਈ ਬਾਈ, ਜੁੜ ਗਿਆ।
ਹਾਂ, ਲਾਈਟ ਹੋ ਗਈ ਤਾਂ ਹਲੇ ਨਹੀਂ ਹੋਈ।
ਜੱਗੇ ਤੇਰੇ ਵਾਲਾ ਤਾਂ ਨਹੀਂ ਕਨੈਕਟ ਹੋ ਗਿਆ?
ਨਾ।
ਹਾਂ, ਬੰਪਰ ਠੀਕ ਲਾਇਆ ਬਾਈ, ਸੋਹਣਾ ਹੈ।
ਵਧੀਆ ਲੱਗਦਾ ਫਿਰ ਯਾਰ ਬੰਦੇ ਨੂੰ।
ਹੂੰ
ਟਾਇਰ ਬਸ ਸੱਤ ਪੰਜਾਹ ਦੇ ਪੈ ਜਾਣੇ।
ਟਾਇਰ ਪੈ ਗਏ ਨੇ, ਟਰੈਕਟਰ ਨੇ ਖੜਾ ਹੋ ਜਾਣਾ ਮੂਹਰੇ ਤੇ।
ਮੈਂ ਕੰਡੇ ਫੇਰ ਗੋਲ ਕਰਤੇ।
ਗੋਲੇ ਚਾਹੀਦੇ ਜੱਗੇ, ਇਹ ਤਿੱਖੇ ਵੱਜਦੇ ਹੈ ਬਾਈ।
ਟਾਇਰ ਦਾ ਪਾਉਣੇ। ਟਾਇਰ ਪਵਾ ਲਿਆ, ਟਾਇਰ ਨੂੰ ਕਿਆ ਲੱਗਣਾ।
ਟਾਇਰ ਸੱਤ ਪੰਜਾਹ ਦੇ ਪੈ ਕੇ ਫੇਰ ਉੱਚਾ ਹੋ ਜਾਣਾ ਨੇ, ਟੌਰ ਹੋ ਜਾਣੀ।
ਟਾਇਰ ਤਾਂ ਯਾਰ ਕੱਲ੍ਹ ਨੂੰ ਛਤਰੀ ਉਤਰੀ ਲੱਗਣ ਦੇ ਖਬਰੇ ਪਰਸੋਂ ਨੂੰ ਪੰਗਾ ਪਰੇ ਕਰੀਏ।
ਹਾਂ, ਖਬਰੇ ਕੁਛ ਨਹੀਂ ਪਤਾ ਹੈਗਾ ਇਹ ਗੇਟ ਦਾ ਕਿੱਧਰ ਨੂੰ ਆਉਣਾ। ਬੰਟੀ ਜੁੜ ਗਈ।
ਕੀ ਯਾਰ, ਛੁੱਟ ਗਈ। ਆ ਗਏ, ਆ ਗਏ। ਪਾਣੀ ਦੇ ਪਹਿਲਾਂ।
ਜੱਗੇ ਨੇ ਕਿਹੜੀ ਆਵਾਜ਼ ਘੱਟ ਕਰਤੀ, ਮੂਹਰੇ ਤੇ ਕਰਤੀ
ਹੂੰ। ਉਹਦੇ ਆ ਚੱਲੇ ਨਹੀਂ।
ਨੈਟ।
ਜੋੜੀ ਨਹੀਂ ਕਿਆ ਹੋਇਆ।
ਉਹ ਇੱਥੇ ਤੇ ਆਵਾਜ਼ ਘੱਟ ਆ ਬੰਟੀ ਮੂਹਰੇ ਵਾਲੇ ਤੇ।
ਨਹੀਂ ਨਹੀਂ ਕਰ- ਨਹੀਂ।
ਆ ਰੇ ਘੱਟ ਕਰੀ ਵੀ ਇਹਨੇ।
ਹੋ ਗਿਆ।
ਦਬਦਾ ਕਿਤੇ ਬਾਈ, ਪੂਰੇ ਵੱਜ ਰਹੇ ਆ ਜੱਗੇ ਹੈ ਨਾ।